ਹਾਂਜੀ, Sardar Talk channel ਦੇਖ ਰਹੇ ਸਾਰੇ ਨਵੇਂ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਪਣੇ ਪਿੰਡ ਹਰੀਪੁਰ ਵਿਖੇ ਤੀਆਂ ਦਾ ਤਿਉਹਾਰ ਪਹਿਲੀ ਵਾਰ ਮਨਾਇਆ ਜਾ ਰਿਹਾ ਹੈ ਤੇ ਜੁੜੇ ਰਹੋ ਇਸ ਵੀਡੀਓ ਦੇ ਨਾਲ। ਵੀਡੀਓ ਬਹੁਤ ਇੰਟਰਸਟਿੰਗ ਆ, ਬਹੁਤ ਸੋਹਣੀ ਆ, ਪੂਰੀ ਵੀਡੀਓ ਜ਼ਰੂਰ ਦੇਖਿਓ ਤੇ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਆਜੋ ਹੁਣ ਤੁਹਾਨੂੰ ਦਿਖਾਉਂਦੇ ਆ ਕਿਵੇਂ ਚੱਲਦੀਆਂ ਨੇ ਤੀਆਂ ਦੇ ਤਿਉਹਾਰ ਦੀਆਂ ਤਿਆਰੀਆਂ।
Welcome to Sardar Talks.
ਆਜੋ ਹੁਣ ਆਪਾਂ ਪਿੰਡ ਦੇ ਸਰਪੰਚ ਸਾਹਿਬ ਨਾਲ ਗੱਲਬਾਤ ਕਰਦੇ ਹਾਂ ਤੇ ਉਹਨਾਂ ਤੋਂ ਪੁੱਛਦੇ ਹਾਂ ਵੀ ਉਹਨਾਂ ਨੂੰ ਇਹ ਵਿਚਾਰ ਕਿਵੇਂ ਆਇਆ ਤੀਆਂ ਦਾ ਤਿਉਹਾਰ ਮਨਾਉਣ ਦਾ। ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਜੀ?
ਠੀਕ ਹੋ ਜੀ?
ਹੋਰ ਠੀਕ ਠਾਕ?
ਬਸ ਵਧੀਆ ਜੀ।
ਹਾਂ, ਕਾਇਮ?
ਹਾਂਜੀ। ਕਿਵੇਂ ਆਇਆ ਤੁਹਾਡੇ ਦਿਮਾਗ ਦੇ ਵਿੱਚ ਇਹ ਵਿਚਾਰ ਵੀ ਆ ਕਿ ਆਪਾਂ ਪਿੰਡ ਦੇ ਵਿੱਚ ਤੀਆਂ ਦਾ ਤਿਉਹਾਰ ਮਨਾਈਏ?
ਹੁਣ ਅੱਜ ਮੇਰੀ ਆ ਗੱਡੀ ਡਰਾਈਵਰੀ ਲਾਈਨ, ਮੈਂ ਪਿੰਡ ਪਿੰਡ ਜਾਂਦਾ, ਮਤਲਬ ਖੇਤੀਬਾੜੀ ਵਾਲੇ ਬੰਦਿਆਂ ਨਾਲ ਵੀ ਜੁੜਿਆ, ਕਿਸਾਨਾਂ ਨਾਲ ਵੀ ਜੁੜਿਆ ਹਾਂ। ਹਰ ਇੱਕ ਪਿੰਡ 'ਚ ਮੈਂ ਦੇਖਦਾ ਵੀ ਯਾਰ ਕੋਈ ਮੇਲਾ ਲੱਗਦਾ, ਕੋਈ ਕਿੱਦਾਂ ਦੇ ਬਹੁਤ ਤਰ੍ਹਾਂ ਦੇ ਤਿਉਹਾਰ ਹੁੰਦੇ ਨੇ।
ਹਾਂਜੀ।
ਜੋ ਇੱਕ ਪਿੰਡ ਇਕੱਠਾ ਹੋ ਜਾਂਦਾ, ਸਾਰੇ ਇਕੱਠੇ ਹੋ ਕੇ ਆਪਣਾ ਪ੍ਰੋਗਰਾਮ ਕਰਦੇ ਨੇ, ਪਿਆਰ ਨਾਲ ਰਲ ਮਿਲ ਕੇ ਰਹਿੰਦੇ ਨੇ। ਤੇ ਉਹ ਚੀਜ਼ ਮੇਰੇ ਮਨ 'ਚ ਬਹੁਤ ਟਾਈਮ ਦੀ ਸੀਗੀ ਇਹ।
ਅੱਛਾ ਜੀ।
ਵੀ ਯਾਰ ਕੋਈ ਮਾਲਕ ਏਦਾਂ ਦਾ ਮੌਕਾ ਲਿਆਵੇ ਵੀ ਅਸੀਂ ਏਦਾਂ ਦੇ ਪ੍ਰੋਗਰਾਮ ਕਰੀਏ, ਪਿੰਡ ਨੂੰ ਜੋੜੀਏ ਤੇ ਵਧੀਆ ਧੀਆਂ ਭੈਣਾਂ ਆਪਣੀਆਂ ਸਾਂਝਾ ਪ੍ਰੋਗਰਾਮ ਕਰਨ ਕੋਈ।
ਨਾ, ਬਹੁਤ ਵਧੀਆ ਉਪਰਾਲਾ ਸਰਪੰਚ ਸਾਹਿਬ ਤੁਹਾਡਾ।
ਹਾਂ, ਤੇ ਸਵੇਰ ਦੇ ਲੱਗੇ ਹੋਏ ਆ, 5 ਵਜੇ ਉੱਠ ਕੇ ਉੱਧਰ ਮੁੰਡੇ ਕਿੰਨੂ ਹੋਣੀ ਸਾਰੇ ਲੱਗੇ ਹੋਏ ਨੇ, ਤਾਂ ਤੁਹਾਨੂੰ ਪਤਾ ਹੀ ਹੈ ਜੀ।
ਅਜੇ ਮੈਨੂੰ ਲੱਗਦਾ ਤੁਸੀਂ ਵੀ ਤਿਆਰ
ਅਜੇ ਤਾਂ ਤਿਆਰ ਤੁਰ ਹੋਣਾ ਬਸ। ਹੋਰ?
ਚਲੋ, ਬਾਕੀ ਤੁਹਾਨੂੰ ਪੂਰੀ ਸਾਰੀ ਵੀਡੀਓ ਦੇ ਵਿੱਚ ਦਿਖਾਉਂਦੇ ਆ ਅੱਗੇ। ਆਜੋ, ਜੁੜੇ ਰਹੋ ਸਾਡੀ ਵੀਡੀਓ।
ਹਾਂਜੀ, ਚੱਲਦੀਆਂ ਨੇ ਤਿਆਰੀਆਂ ਜੀ।
ਤੇ ਭੈਣ ਮਨਪ੍ਰੀਤ, ਆਪਦੀ ਜ਼ਿੰਮੇਵਾਰੀ ਨਾਲ ਤੁਸੀਂ ਆਪੇ ਸ਼ੁਰੂ ਕਰਨਾ ਜੀ। ਲਓ।
ਹੀ ਮਾਰ ਮੁਕਾਉਂਦੇ ਮੈਨੂੰ ਇੱਕ ਡਾਕਟਰ ਮਾਂ, ਦੋ ਘੜੀਆਂ ਰੋਣ ਦਿੰਦਾ ਨੀ। ਪੁੱਤਾਂ ਤੋਂ ਪਹਿਲਾਂ ਧੀਆਂ ਤਾਈਓ ਨੇ ਹੁੰਦੀਆਂ, ਮਗਰੋਂ ਕੋਈ ਹੋਣ ਦਿੰਦਾ ਨੀ। ਨੀ ਅੰਮੀਏ, ਮਗਰੋਂ ਕੋਈ ਹੋਣ ਦਿੰਦਾ ਨੀ। ਜਿਸ ਧੀ ਨੂੰ ਨਾਨਕ ਜੀ ਜੱਗ ਦੀ ਜਾਣਨੀ ਆਖ ਸੁਣਾ ਗਏ, ਹੁਣ ਕਿਉਂ ਉਸ ਧੀ ਦੇ ਜੰਮਣ ਤੇ ਘਰ ਘਰ ਮਾਤਮ ਛਾ ਗਏ? ਜਿਹਦੇ ਘਰ ਤਿੰਨ ਚਾਰ ਧੀਆਂ, ਜਿਹਦੇ ਘਰ ਤਿੰਨ ਚਾਰ ਧੀਆਂ, ਉਹਦੇ ਕੋਈ ਪੁੱਤ ਨੂੰ ਧੀ ਆਪਣੀ ਉਹ ਵਿਆਹੁਣ ਦਿੰਦਾ ਨੀ। ਨੀ ਅੰਮੀਏ, ਧੀ ਆਪਣੀ ਉਹ ਵਿਆਹੁਣ ਦਿੰਦਾ ਨੀ। ਪੁੱਤਾਂ ਤੋਂ ਪਹਿਲਾਂ ਧੀਆਂ ਤਾਈਓ ਨੇ ਹੁੰਦੀਆਂ, ਮਗਰੋਂ ਕੋਈ ਹੋਣ ਦਿੰਦਾ ਨੀ। ਨੀ ਅੰਮੀਏ, ਮਗਰੋਂ ਕੋਈ ਹੋਣ ਦਿੰਦਾ ਨੀ। ਹਰੀਪੁਰ ਵਾਲਾ ਮਾਏ ਧੀਆਂ ਦਾ ਏ ਦਰਦੀ, ਅੱਜ ਜਿਹਦੀ ਗੀਤਾਂ 'ਚ ਸਿਫਤ ਮੈਂ ਕਰਦੀ। ਦੁੱਖ ਸਭ ਦੇ ਵੰਡਾਵੇ, ਨੀ ਉਹ ਗਲ ਨਾਲ ਲਾਵੇ। ਦੁੱਖ ਸਭ ਦੇ ਵੰਡਾਵੇ, ਨੀ ਉਹ ਗਲ ਨਾਲ ਲਾਵੇ। ਹੰਝੂ ਅੱਖੀਆਂ ਚੋਂ ਆਉਣ ਦਿੰਦਾ ਨੀ। ਪੁੱਤਾਂ ਤੋਂ ਪਹਿਲਾਂ ਧੀਆਂ ਤਾਈਓ ਨੇ ਹੁੰਦੀਆਂ, ਮਗਰੋਂ ਕੋਈ ਹੋਣ ਦਿੰਦਾ ਨੀ। ਨੀ ਅੰਮੀਏ, ਮਗਰੋਂ ਕੋਈ ਹੋਣ ਦਿੰਦਾ ਨੀ।
ਪੇਕੇ ਨੀ ਜਾਂਦੀ, ਜਦ ਮੈਂ ਤੁਰ ਗਈ ਪੇਕੇ, ਜੈ ਵੱਡੀ ਦਾ ਕਲਚਣਾ ਸੜਕਾਂ ਤੇ ਖੜ ਖੜ ਵੇਖੇ, ਜੈ ਵੱਡੀ ਦਾ ਸੜਕਾਂ ਤੇ ਖੜ ਖੜ ਵੇਖੇ। ਕੁੜੀਆਂ ਚੜਾਉਣਾ। ਹੌਲੀ ਹੌਲੀ ਤੋਰ, ਮੇਰੇ ਕੰਨਾਂ ਦੀਆਂ ਵਾਲੀਆਂ, ਮੇਰੇ ਦਿਲ ਵਿੱਚ ਪੈਂਦਾ ਹੌਲ, ਮੇਰਾ ਮਾਹੀ ਗੜਬਾ, ਮੈਂ ਗੜਬੇ ਦੀ ਡੋਰ, ਮੇਰਾ ਮਾਹੀ ਗੜਬਾ, ਨੀ ਮੈਂ ਗੜਬੇ ਦੀ ਡੋਰ, ਮੇਰਾ ਮਾਹੀ ਗੜਬਾ, ਨੀ ਮੈਂ ਗੜਬੇ ਦੀ ਡੋਰ।
ਚਿੱਟੀਆਂ ਨੇ ਅੱਖੀਆਂ, ਚਿੱਟੀਆਂ ਕਬੂਤਰਾਂ ਦੀਆਂ ਚਿੱਟੀਆਂ ਨੇ ਅੱਖੀਆਂ, ਵਿੱਚ ਕਜਲੇ ਦੀ ਧਾਰੀ ਕੁੜੀਓ, ਕੁੜੀਓ, ਆਪਣੇ ਆਈ ਦੀ ਵਾਰੀ ਕੁੜੀਓ।
ਕਬੂਤਰਾਂ ਦੀਆਂ ਚਿੱਟੀਆਂ ਈ ਅੱਖੀਆਂ, ਚਿੱਟੀਆਂ ਕਬੂਤਰਾਂ ਦੀਆਂ ਚਿੱਟੀਆਂ ਨੇ ਅੱਖੀਆਂ। ਵਿੱਚ ਕਜਲੇ ਦਾ ਡੋਲਾ ਵੇ ਨਛੱਤਰਾ ਨੱਚਦਾ ਜੋੜਾ, ਜੋੜਾ ਵੇ ਨਛੱਤਰਾ ਨੱਚਦਾ ਜੋੜਾ, ਜੋੜਾ ਵੇ ਨਛੱਤਰਾ ਨੱਚਦਾ ਜੋੜਾ।
ਸਾਰੀਆਂ ਭੈਣਾਂ ਮਾਵਾਂ ਨੂੰ ਬੇਨਤੀ ਆ ਵੀ ਆਪਣਾ ਕਿਵੇਂ ਦਾ ਲੱਗਿਆ ਜੀ ਪ੍ਰੋਗਰਾਮ? ਤਾੜੀ ਮਾਰ ਕੇ ਦੱਸੋ, ਇਹ ਨਹੀਂ। ਹਾਂ, ਜੇ ਮੇਰੀਆਂ ਮਾਵਾਂ ਭੈਣਾਂ ਖੁਸ਼ ਨੇ ਤਾਂ ਸਾਡਾ ਜੀਵਨ ਸਫਲ ਹੈ, ਸੰਪੂਰਨ ਹੈ ਜੀ। ਮੇਰੀ ਰੂਹ ਖੁਸ਼ ਹੈ, ਸਾਰੇ ਪਿੰਡ ਦੀ ਰੂਹ ਖੁਸ਼ ਹੈ। ਹਾਂਜੀ, ਇੱਧਰ ਆ ਜੀ। ਹਾਂਜੀ, ਹਾਂਜੀ।
ਹੈਲੋ, ਬਹੁਤ ਵਧੀਆ ਲੱਗਿਆ ਜੀ। ਇਹੋ ਜਿਹਾ ਪ੍ਰੋਗਰਾਮ ਬਣਦਾ ਹੀ ਰਹੇ ਸਾਡੇ ਪਿੰਡ। ਪਰਮਾਤਮਾ ਕਿਰਪਾ ਰੱਖੇ, ਇਹੀ ਚੜ੍ਹਦੀ ਕਲਾ ਰੱਖੇ। ਇਹੀ ਇਹ ਨਵੀਂ ਪੰਚਾਇਤ ਬਹੁਤ ਵਧੀਆ ਚੱਲੀ ਹੈ, ਬਹੁਤ ਵਧੀਆ ਪ੍ਰੋਗਰਾਮ ਕਰਿਆ, ਸਾਰੇ ਇੱਕ ਮਿੱਕ ਹੋ ਕੇ ਸਾਥ ਬਹੁਤ ਵਧੀਆ ਦਿੱਤਾ ਹੈ, ਸਾਥ ਦਿੱਤਾ।
ਤੁਹਾਡਾ ਮਾਵਾਂ ਦਾ ਸਾਥ ਚਾਹੀਦਾ, ਭੈਣਾਂ ਦਾ ਸਾਥ ਚਾਹੀਦਾ, ਬਾਬੇ ਨਾਨਕ ਦਾ ਸਾਥ ਚਾਹੀਦਾ, ਚੜ੍ਹਦੀ ਕਲਾ 'ਚ ਕੰਮ ਹੋਣਗੇ।
ਜਿਹੜਾ ਭਾਈ ਸਾਡੇ ਪੋਤੇ ਨੇ, ਜਿਹੜੇ ਸਰਪੰਚੀ ਖੜ ਕੇ ਬਹੁਤ ਵਧੀਆ, ਸਾਰੇ ਪੰਚਾਇਤ ਦੇ ਮੈਂਬਰ, ਸਰਪੰਚ, ਸਭ ਨੇ ਬਹੁਤ ਵਧੀਆ ਹੰਧਾ ਲਾਇਆ। ਬਹੁਤ ਵਧੀਆ, ਚੜ੍ਹਦੀ ਕਲਾ, ਗਾਹਾਂ ਵਾਸਤੇ ਇਹ ਪ੍ਰੋਗਰਾਮ ਫੇਰ ਕਰੋ ਪੁੱਤ, ਬਹੁਤ ਬਹੁਤ।
ਬਹੁਤ ਵਧੀਆ ਪ੍ਰੋਗਰਾਮ ਹੈ, ਵਧੀਆ, ਵਧੀਆ।
ਹਾਂਜੀ, ਭੈਣ ਕਰਦੇ ਸੁਝਾਅ ਦੇਣ, ਮਾਤਾ ਮੇਰੀ ਸੁਝਾਅ ਦੇਣਾ ਚਾਹੁੰਦਾ ਹੋਵੇ। ਲਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਦੇ ਸਾਰੀ ਸੰਗਤ ਨੂੰ ਆਪਣੀ ਪੰਚਾਇਤ ਵੱਲੋਂ ਜੀ ਆਇਆਂ ਕਹਿੰਦੀ ਹਾਂ ਤੇ ਜਿਹੜੀਆਂ ਧੀਆਂ ਭੈਣਾਂ ਆਪਣੇ ਦੂਰੋਂ ਨੇੜਿਓਂ ਚੱਲ ਕੇ ਆਈਆਂ ਨੇ, ਉਹਨਾਂ ਦਾ ਵੀ ਜੀ ਆਇਆਂ ਕਰਦੇ ਹਾਂ। ਤੇ ਬਾਕੀ ਜਿਹੜਾ ਇਸ ਵਾਰੀ ਪੰਚਾਇਤ ਨੇ ਜਿਹੜਾ ਉਪਰਾਲਾ ਕੀਤਾ, ਇਹ ਸਾਨੂੰ ਸਾਰਿਆਂ ਨੂੰ ਬਹੁਤ ਪਸੰਦ ਹੈ। ਅਸੀਂ ਕਹਿੰਦੇ ਹਾਂ ਸਾਡੇ ਸਰਪੰਚ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਰੱਬ ਤਰੱਕੀਆਂ ਬਖਸ਼ੇ ਤੇ ਇਸੇ ਤਰ੍ਹਾਂ ਹੀ ਪਿੰਡ 'ਚ ਰੌਣਕਾਂ ਲੱਗਦੀਆਂ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਬਹੁਤ ਬਹੁਤ ਧੰਨਵਾਦ। ਹਾਂਜੀ, ਹੋਰ ਮੇਰੀ ਮਾਂ ਭੈਣ ਕੁਛ ਵਿਚਾਰ ਆਪਣੇ ਰੱਖਣੇ ਹੋਣ ਜੀ।
ਬਸ ਇੰਨਾ ਕਿ ਆਪਣੇ ਬਹਾਨੇ ਨਾਲ ਸਾਰੀਆਂ ਬੀਬੀਆਂ ਦੇਖ ਲਈਆਂ ਪਿੰਡ ਦੀਆਂ।
ਵਧੀਆ ਲੱਗਦਾ।
ਮੈਂ ਤਾਂ ਕਿਸੇ ਨੂੰ ਨਹੀਂ ਜਾਣਦੀ ਸੀ ਲਗਭਗ। ਹੁਣ ਮੈਂ ਗੈਦਰਿੰਗ ਹੋ ਗਈ ਹਨਾ, ਸਾਰਿਆਂ ਦਾ ਮੈਨੂੰ ਪਤਾ ਲੱਗਿਆ ਵੀ ਉਹ ਉਹਦੀ ਵਾਈਫ ਆ, ਉਹਦੀ ਵਾਈਫ ਆ, ਉਹਨਾਂ ਦੀ ਆ, ਉਹਨਾਂ ਦੀ ਆ, ਮੈਨੂੰ ਪਤਾ ਲੱਗ ਗਿਆ। ਹਾਂ, ਮੈਨੂੰ ਬਿਲਕੁਲ ਪਤਾ ਲੱਗ ਗਿਆ ਹਨਾ। ਤੇ ਅਗਲੇ ਸਾਲ ਵੀ ਕਰਾਈ ਵੀਰੇ ਬਣ ਕੇ। ਮੈਂ ਥੋੜੀ ਲੇਟ ਹੋ ਗਈ, ਪਰ ਮੈਂ ਅਗਲੇ ਸਾਲ ਪਹਿਲਾਂ ਹੀ ਆਉਂਗੀ।
ਤੁਹਾਡੇ ਯੋਗਦਾਨ ਨਾਲ, ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ। ਕਿਹਨੇ ਇਹ ਸਭ ਤੋਂ ਪੁਰਾਣੇ ਭੂਆ ਜੀ ਨੇ ਜੀ, ਕਹਿੰਦੇ ਪੁਰਾਣੇ ਜ਼ਮਾਨੇ ਵਾਲੇ ਭੂਆ ਜੀ ਵੀ ਆਏ ਨੇ। ਸ਼ੁਕਰ ਆ ਮਾਲਕ ਦਾ, ਵਾਹਿਗੁਰੂ ਦਾ। ਆਜੋ, ਜੋ ਵੀ ਹੈ ਮੇਰੀ ਭੈਣ, ਹੋਰ ਵੀ ਕੋਈ ਪਿੰਡ ਦੀ ਆਪਣੇ ਕੁੜੀ ਗੱਭਰੀ, ਆ ਜਾਓ ਭਾਈ। ਹਾਂਜੀ, ਜੋ ਵੀ ਵਿਆਹੀਆਂ ਹੋਈਆਂ ਗੁੱਡੀਆਂ ਨੇ ਆਪਣੀਆਂ, ਤੇ ਆਪੇ ਆ ਜਾਓ ਭੈਣੇ ਮੇਰੀਓ, ਆ ਜਾਓ, ਆ ਜਾਓ ਭਾਈ। ਹਾਂ, ਇਹ ਵੀ ਭੈਣ ਆਪਣੇ ਪਿੰਡ ਦੀ। ਲਓ ਜੀ, ਲਓ ਜੀ, ਲਓ। ਆ ਪੁਰਾਣੀ ਭੂਆ ਜੀ, ਭੂਆ ਦੀ ਇੰਟਰਵਿਊ ਹੋਵੇ ਲੈ ਵੀ ਕਿੱਦਾਂ ਲੱਗਾ ਤੇ ਆਪਣੇ ਪਿੰਡ ਦਾ ਪਹਿਲਾ ਪ੍ਰੋਗਰਾਮ ਕਿੱਦਾਂ ਲੱਗਿਆ? ਹਾਂਜੀ।
ਮਸਾਂ ਹਰੀਪੁਰ ਦੀ ਸਦੀ ਪਾਰਟੀ ਆ ਭਾਈ, ਮਸਾਂ ਪ੍ਰੋਗਰਾਮ ਹੋਇਆ।
ਚਲੋ, ਵਾਹਿਗੁਰੂ ਚੜ੍ਹਦੀ ਕਲਾ ਰੱਖੇ ਜੀ ਹਰੀਪੁਰ ਪਿੰਡ ਨੂੰ, ਨਜ਼ਰ ਤੋਂ ਬਚਾਵੇ ਜੀ।
ਦੋ ਸਰਪੰਚ ਸਾਹਿਬ, ਮੈਂ ਗਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਬਹੁਤ ਜ਼ਿਆਦਾ ਖੁਸ਼ ਹਾਂ ਕਿ ਸਾਡੇ ਵੀਰਾਂ ਨੇ, ਸਾਡੀਆਂ ਭਾਬੀਆਂ ਨੇ, ਸਾਰਿਆਂ ਨਾਲ ਰਲ ਮਿਲ ਕੇ ਬਹੁਤ ਵੱਡਾ ਉਪਰਾਲਾ ਕੀਤਾ ਸਾਡੇ ਲਈ। ਵਾਹਿਗੁਰੂ ਜੀ ਕਾ ਖਾਲਸਾ, ਫਤਿਹ। ਇੱਕ ਚੜ੍ਹਦੀ ਕਲਾ ਨੇ। ਓ ਨਿਹਾਲ, ਸਤਿ ਸ੍ਰੀ ਅਕਾਲ।
ਭੂਆ ਜੀ, ਕਿੱਦਾਂ ਲੱਗਿਆ ਆਪਣੇ ਪਿੰਡ ਦਾ?
ਬਹੁਤ ਵਧੀਆ ਲੱਗਿਆ। ਹੱਸਦੇ ਰਹਿਣ, ਹੱਸਦੇ ਰਹਿਣ, ਹਰ ਸਾਲ ਇਹ ਮੌਕਾ ਮਨਾਉਂਦੇ ਰਹਿਣ, ਕੁੜੀਆਂ ਖੁਸ਼ ਹੋਣ, ਇਕੱਠੀਆਂ ਹੋਣ, ਦੁੱਖ ਸੁੱਖ ਕਰਨ।
ਵਧੀਆ ਲੱਗਿਆ ਜੀ, ਬਹੁਤ ਵਧੀਆ ਉਪਰਾਲਾ ਕੀਤਾ ਆਪਣੇ ਨਗਰ ਨੇ। ਨਗਰ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਹਾਂਜੀ, ਬਹੁਤ ਵਧੀਆ, ਵਧੀਆ ਲੱਗਿਆ। ਹਾਂਜੀ।
ਹਾਂ ਹਾਂ ਵੀਰੇ, ਬਹੁਤ ਵਧੀਆ ਲੱਗਿਆ ਦੇਖ ਕੇ।
ਇੰਜੋਏ ਕੀਤਾ।
ਹੋਰ ਮੇਰੇ ਆ ਸ਼ਗਨ ਤੋਂ ਕੋਈ ਭੈਣ ਨਾ ਰਹਿ ਜਾਵੇ, ਦੇਖੋ।
ਰਲਦਾ ਨੀ ਸਾਹ ਮੁਟਿਆਰਾਂ ਦਾ, ਹਾਏ ਚੱਕਿਆ ਨੀ ਜਾਂਦਾ ਅੱਜ ਚਾਅ ਮੁਟਿਆਰਾਂ ਦਾ। ਉੱਤੇ ਥੱਲੇ ਰਲਦਾ ਨੀ ਸਾਹ ਮੁਟਿਆਰਾਂ ਦਾ। ਵਿੱਚ ਖੁਸ਼ੀ ਦੇ ਨਾ ਕਿਸੇ ਦੇ ਹਟਾਇਆ ਹੱਟੀਆਂ, ਅੱਜ ਮਾਰ ਮਾਰ ਅੱਡੀਆਂ ਨੇ ਧੂੜਾਂ ਪੱਟੀਆਂ, ਅੱਜ ਮਾਰ ਮਾਰ ਅੱਡੀਆਂ ਨੇ ਧੂੜਾਂ।
ਪੱਟੀਆਂ, ਅੱਜ ਮਾਰ ਮਾਰ ਅੱਡੀਆਂ ਨੇ ਧੂੜਾਂ ਪੱਟੀਆਂ। ਲੱਕ ਨਾਲ ਖਹਿੰਦੀ ਆਉਂਦੀ ਗੁੱਤ ਮੁਟਿਆਰ ਦੀ, 25 ਪਿੰਡਾਂ 'ਚ ਪੂਰੀ ਠੁੱਕ ਮੁਟਿਆਰ ਦੀ।
ਆਏ ਪੀਂਘਾਂ ਲੈਣ ਹੁਲਾਰੇ ਜ਼ੋਰ ਨੀ, ਦਿਨ ਤੀਆਂ ਦੇ ਆਏ ਪੀਂਘਾਂ ਲੈਣ ਹੁਲਾਰੇ ਜ਼ੋਰ।
ਸੋਨੇ ਵਰਗਾ ਰੰਗ ਮੇਰਾ ਉੱਡ ਗਿਆ, ਵਰਗਾ ਰੰਗ ਵੇ ਮੇਰਾ ਉੱਡ ਗਿਆ।
ਆ ਵਣਜਾਰਿਆ ਵੇ, ਕਿੱਥੇ ਨੇ ਤੇਰੇ ਘਰ ਵੇ? ਪੀੜੀ ਵਾਂਗ ਵਿਛਾ ਕੇ ਚਾੜੀ ਮੈਂ ਜਾਊਂਗੀ ਮਰ ਵੇ, ਮੇਰਾ ਉੱਡੇ ਡੋਰ ਮਹਿਲਾਂ ਵਾਲੇ ਘਰ ਵੇ, ਮੇਰਾ ਉੱਡੇ ਡੋਰੀਆ, ਮਹਿਲਾਂ ਵਾਲੇ ਘਰ ਵੇ, ਮੇਰਾ ਉੱਡੇ ਡੋਰੀਆ।
ਮੈਨੂੰ ਤਾਂ ਕਹਿੰਦਾ ਸੂਟ ਨੀ ਪਾਉਂਦੀ, ਮੈਨੂੰ ਤਾਂ ਕਹਿੰਦਾ ਸੂਟ ਨੀ ਪਾਉਂਦੀ, ਜਦ ਮੈਂ ਸਮਾ ਲਿਆ ਸਰਦਾਈ। ਜੇਠ ਦੀ ਨਜ਼ਰ ਬੁਰੀ, ਗੋਡਿਆਂ ਭਾਰੇ ਪਈ, ਜੇਠ ਦੀ ਨਜ਼ਰ ਬੁਰੀ, ਗੋਡਿਆਂ ਭਾਰੇ ਪਈ, ਜੇਠ ਦੀ ਨਜ਼ਰ ਬੁਰੀ, ਗੋਡਿਆਂ ਭਾਰੇ ਪਈ।
ਅੰਕਲ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਈ।
ਹੋਰ ਕਿਵੇਂ ਹੋ, ਠੀਕ ਹੋ ਜੀ?
ਵਧੀਆ, ਸਭ ਠੀਕ ਠਾਕ।
ਆਹ ਪਿੰਡ ਦੀ ਪੰਚਾਇਤ ਨੇ ਪ੍ਰੋਗਰਾਮ ਕਰਾਇਆ ਅੱਜ ਤੀਆਂ ਦਾ, ਕਿਵੇਂ ਲੱਗਿਆ ਤੁਹਾਨੂੰ?
ਬਹੁਤ ਵਧੀਆ ਲੱਗਿਆ ਭਾਈ।
ਵਧੀਆ ਉਪਰਾਲਾ ਕੀਤਾ ਗਿਆ ਜੀ।
ਬਹੁਤ ਬਹੁਤ। ਮੇਰੇ ਖਿਆਲ 'ਚ ਪਹਿਲੀ ਵਾਰ ਹੋਇਆ ਆਪਣੇ ਪਿੰਡ।
ਇਹ ਤਾਂ ਹੁਣ ਤੁਹਾਨੂੰ ਪਤਾ, ਤੁਸੀਂ ਪੁਰਾਣੇ ਹੋ ਜੀ।
ਸਾਡੇ ਤੋਂ ਵੀ ਪਹਿਲਾਂ ਦੀ ਗੱਲ ਹੋ ਜੇ ਕਰਾਇਆ ਹੋਊ, ਆਪਣਾ ਤਾਂ ਪਤਾ।
ਅੱਛਾ ਜੀ, ਇਹ ਤਾਂ ਫਿਰ ਪਿੰਡ ਦੀ ਸਰਪੰਚ, ਮਤਲਬ ਪੰਚਾਇਤ ਨੇ ਬੜਿਆ ਜੀ ਵਾਲਾ ਕੰਮ ਕੀਤਾ ਹਨਾ ਜੀ। ਤੇ ਤੁਸੀਂ ਕੀ ਕਹਿਣਾ ਚਾਹੋਗੇ ਵੀ ਇਹੋ ਜਿਹੇ ਪ੍ਰੋਗਰਾਮ ਹੋਰ ਕਰਾਉਣੇ ਚਾਹੀਦੇ ਨੇ ਪਿੰਡ 'ਚ? ਤੁਹਾਡਾ ਸਹਿਯੋਗ ਆ ਪਿੰਡ ਦੀ ਪੰਚਾਇਤ ਨਾਲ? ਤੇ ਤੁਹਾਡੀ ਡਿਊਟੀ ਕਿੱਧਰ ਲਾਈ ਵੀ ਅੱਜ ਇੱਧਰ ਪੰਚਾਇਤ ਦਾ ਮੈਂਬਰ? ਅੱਛਾ।
ਪੁਰਾਣੇ ਬਾਬੇ ਦਾ ਲੰਗਰ ਕਿੰਨੀ ਦਾ ਹੋ।
ਤੇ ਕੀ ਤਿਆਰ ਕਰ ਰਹੇ ਨੇ ਅੱਜ ਜੀ?
ਖੀਰ ਪੂੜੇ ਦਾ ਲੰਗਰ।
ਹਾਂਜੀ ਮੈਮ, ਤੁਹਾਨੂੰ ਸਾਡਾ ਤੀਆਂ ਦਾ ਪ੍ਰੋਗਰਾਮ ਕਿੱਦਾਂ ਦਾ ਲੱਗਿਆ?
ਹਾਂ, ਤੁਹਾਡਾ ਤੀਆਂ ਦਾ ਪ੍ਰੋਗਰਾਮ ਬਹੁਤ ਜ਼ਿਆਦਾ ਵਧੀਆ ਹੈ, ਕਿਉਂਕਿ ਮੈਂ ਜੋ ਚਾਹੁੰਦੀ ਸੀ ਕਿ ਆਪਣੇ ਕਲਚਰ ਨੂੰ ਪ੍ਰਮੋਟ ਕੀਤਾ ਜਾਵੇ, ਸਾਡਾ ਸੱਭਿਆਚਾਰ ਉਹ ਅੱਗੇ ਆਵੇ, ਉਹ ਇਹ ਦੇਖਣ ਨੂੰ ਮਿਲਿਆ। ਤੁਸੀਂ ਬਹੁਤ ਹੀ ਵਧੀਆ ਮੇਨਟੇਨ ਕੀਤਾ ਹੈ। ਔਰ ਦੇਖੋ, ਆਮ ਕੀ ਦੇਖਿਆ ਜਾਂਦਾ ਕਿ ਡੀਜੇ ਲਗਾ ਦਿੱਤਾ ਜਾਂਦਾ ਤੇ ਨੱਚ ਲੜਕੀਆਂ ਗਾ ਜਾਂਦੀਆਂ। ਇੱਥੇ ਸਾਡੇ ਜਿਹੜਾ ਪੰਜਾਬੀ ਸੱਭਿਆਚਾਰ ਨਾਲ ਰਿਲੇਟਡ ਬੋਲੀਆਂ ਸੀ, ਬੱਚਿਆਂ ਨੇ ਉਹ ਪਾਈਆਂ ਨੇ, ਬਜ਼ੁਰਗਾਂ ਨੇ ਪਾਈਆਂ, ਤੁਸੀਂ ਸਭ ਨੂੰ ਉਰੇ ਇਨਵੋਲਵ ਕੀਤਾ ਹੈ, ਸਭ ਨੂੰ ਸ਼ਾਮਿਲ ਕੀਤਾ, ਮੈਨੂੰ ਬਹੁਤ ਵਧੀਆ ਲੱਗਿਆ ਔਰ ਤੁਹਾਡਾ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰੇ।
ਹਾਂਜੀ, ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਅਤੇ ਆਪਣੇ ਚੈਨਲ Sardar Talk ਨੂੰ ਫੋਲੋ ਕਰ ਲਓ ਇਹੋ ਜਿਹੀਆਂ ਹੋਰ ਵੀਡੀਓ ਦੇਖਣ ਲਈ। ਧੰਨਵਾਦ।